ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਉਹ ਹੋਏਗੀ ਰਾਮਟੈਕਸ brand ਦੇ ਮਾਈਨਰ ਡਿਫੈਕਟਡ ਸੂਟ ਹੋਣਗੇ, ਜਿਸ ਦੇ ਵਿੱਚ ਜ਼ਿਆਦਾਤਰ ਤੁਹਾਨੂੰ ਜਿਹੜੇ ਹੈਗੇ ਟੈਬੀ ਪਲੱਸ ਜੌਰਜੱਟ ਦੇ ਸੂਟ ਮਿਲਣਗੇ ਜੀ, ਔਰ ਮਸਲੀਨ ਦੇ with dupatta suit ਹੋਣਗੇ, ਜਿਹੜੇ ਕਿ ਪਾਰਟੀ ਵੇਅਰ ਰਹਿਣ ਵਾਲੇ ਸੂਟ ਹੋਣਗੇ, ਕਾਫੀ ਘੱਟ ਪ੍ਰਾਈਸ ਦੇ ਵਿੱਚ ਹੋਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਪਹਿਲੇ ਜੋ ਅਸੀਂ ਸੂਟ ਦਿਖਾਉਣ ਜਾ ਰਹੇ ਹਾਂ, ਇਹ ਸੂਟ ਰਹੇ ਆ ਜੀ ਕਾਫੀ ਡਿਮਾਂਡ ਦੇ ਵਿੱਚ। ਆਪਾਂ ਪਹਿਲਾਂ ਇਹ ਸੂਟ ਇੱਕ ਵੀਡੀਓ ਦੇ ਵਿੱਚ ਪਾਇਆ ਸੀ ਜੀ ਮਾਈਨਰ ਡਿਫੈਕਟ ਦੇ ਵਿੱਚ। ਹੁਣ ਇਹ ਮਾਈਨਰ ਡਿਫੈਕਟਡ ਦੇ ਵਿੱਚ ਆਪਣੇ ਕੋਲੇ ਸੇਮ ਤਿੰਨ ਪੀਸ ਹੈਗੇ ਨੇ। ਇਹਨਾਂ ਦੀ ਬਹੁਤ ਜ਼ਿਆਦਾ ਬੁਕਿੰਗ ਆਈ ਸੀ। ਜਿਹੜੀਆਂ ਭੈਣਾਂ ਦੀ ਬੁਕਿੰਗ ਪੈਂਡਿੰਗ ਹੈਗੀ ਹੈ, ਉਹਨਾਂ ਨੂੰ ਸੂਟ ਨਹੀਂ ਸੀ ਮਿਲੇ, ਉਹ ਆਪਣੀ ਬੁਕਿੰਗ ਆ ਜਿਹੜੀ ਹੁਣ ਕਰਵਾ ਸਕਦੀਆਂ ਨੇ ਜੀ। ਇਹ ਜਿਹੜਾ ਸੂਟ ਹੈਗਾ ਆ, ਰੀਸਟਾਕ ਹੋ ਚੁੱਕਿਆ ਹੈ ਜੀ। ਸਟੱਫ ਰਹੇਗਾ ਜੀ ਪਿਓਰ ਮਸਲੀਨ ਦਾ, brand ਰਹੇਗਾ ਜੀ ਰਾਮਟੈਕਸ, ਰਾਮਟੈਕਸ brand ਰਹੇਗਾ। With dupatta suit ਹੋਏਗਾ, ਫੁੱਲੀ ਤੁਹਾਨੂੰ ਹੈਂਡ ਵਰਕ ਮਿਲੇਗਾ ਜੀ ਫਰੰਟ ਦੇ ਉੱਪਰ। ਕਾਫੀ ਪਿਆਰਾ ਪੀਸ ਹੈ ਜੀ। ਲੋ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਡਿਜੀਟਲ ਪ੍ਰਿੰਟ ਪਲੱਸ ਵਰਕ ਮਿਲੇਗਾ ਜੀ। ਡਿਜੀਟਲ ਪ੍ਰਿੰਟ ਪਲੱਸ ਵਰਕ ਆ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਹੈਂਡ ਵਰਕ ਹੋਏਗਾ ਟੋਟਲੀ। ਫਰੰਟ ਦੇ ਉੱਪਰ ਜਿਹੜਾ ਮਿਲੇਗਾ ਤੁਹਾਨੂੰ ਹੈਂਡ ਵਰਕ ਹੋਏਗਾ ਜੀ ਔਰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਫਰੰਟ ਦੇ ਫੁੱਲੀ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਹੈਂਡ ਦਾ ਕੰਮ ਮਿਲਣਾ, ਪਲੱਸ ਡਿਜੀਟਲ ਪ੍ਰਿੰਟ ਆ ਜਿਹੜਾ ਉਹ ਮਿਲੇਗਾ ਜੀ। ਕਲਰ ਜੋ ਉਸਦਾ ਹੋਏਗਾ ਜੀ, ਸਕਿਨ ਐਂਡ ਅਨੀਅਨ ਕਲਰ the mix colour ਹੈ ਜੀ। ਕਾਫੀ ਪਿਆਰਾ ਸ਼ੇਡ ਆ। brand ਰਹੇਗਾ ਜੀ ਰਾਮਟੈਕਸ। ਸ਼ਰਟ ਦਾ ਜੋ ਸਟੱਫ ਰਹੇਗਾ, ਪਿਓਰ ਮਸਲੀਨ ਸਿਲਕ ਦਾ ਸਟੱਫ ਹੋਏਗਾ ਜੀ। ਬਹੁਤ ਹੀ ਜ਼ਿਆਦਾ soft and light weight. Same as ਹੀ ਤੁਹਾਨੂੰ ਮਿਲਣੀ ਹੈ ਜੀ ਇਸ ਦੀ ਬੈਕ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਸੇਮ ਐਜ਼ ਦਾ ਡਿਜੀਟਲ ਪ੍ਰਿੰਟ ਹੈ ਜਿਹੜਾ ਬੈਕ ਦੇ ਉੱਪਰ ਮਿਲੇਗਾ ਜੀ। ਇਹ ਵਾਲੀ ਰਹੇਗੀ ਜੀ ਬੈਕ। ਸਾਈਡ ਤੋਂ ਹੀ ਤੁਹਾਨੂੰ ਇਸ ਦੀਆਂ ਬਾਜੂ ਨਿਕਲਣਗੀਆਂ ਜੀ, ਇਸ ਦੀਆਂ ਬਾਜੂ ਸਾਈਡ ਤੋਂ ਨਿਕਲਣਗੀਆਂ। ਸੇਮ ਐਜ਼ ਅ ਬੈਕ ਰਹਿਣ ਵਾਲੀ ਆ। ਨਾਲ ਤੁਹਾਨੂੰ ਮਿਲਣੀ ਹੈ ਜੀ ਨੈਚੁਰਲ ਕਰੇਪ ਦੀ ਬਾਟਮ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ ਨੈਚੁਰਲ ਕਰੇਪ ਦੀ, ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। ਔਰ ਨਾਲ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ। ਪਿਓਰ ਮਸਲੀਨ ਦਾ ਜਿਹੜਾ ਹੈਗਾ ਹੈ ਤੁਹਾਨੂੰ ਦੁਪੱਟਾ ਮਿਲਣਾ ਹੈ ਜੀ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਦੁਪੱਟੇ ਦੇ ਉੱਪਰ ਦਿੱਤੀ ਹੋਈ ਮਿਲੇਗੀ ਜੀ। ਲੇਸ ਨਾਲ ਪ੍ਰੋਪਰ ਫਿਨਿਸ਼ਿੰਗ ਦੁਪੱਟੇ ਦੇ ਉੱਪਰ ਦਿੱਤੀ ਹੋਈ ਮਿਲਣੀ ਹੈ ਜੀ। ਬਹੁਤ ਪਿਆਰਾ ਖੁੱਲ੍ਹਾ ਡੁੱਲ੍ਹਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲਣਾ ਜੀ ਮਸਲੀਨ ਦਾ। ਸੂਟ ਦਾ ਪ੍ਰਾਈਸ ਰਹੇਗਾ ਅਠਾਰਾਂ ਸੌ ਪਝੱਤਰ ਰੁਪਏ ਜੀ। ਅਠਾਰਾਂ ਸੌ ਪਝੱਤਰ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਏਗਾ ਜੀ। ਸੇਮ ਜਿਹੜੇ ਹੈਗੇ ਆ ਤੁਹਾਨੂੰ ਇਹ ਪੀਸ ਮਿਲ ਜਾਣਗੇ ਜੀ। ਸੇਮ ਕਲਰ ਦੇ ਤੁਹਾਨੂੰ ਦੋ ਪੀਸ ਮਿਲਣਗੇ ਜੀ ਸੇਮ ਕਲਰ ਦੇ।
ਲਓ ਜੀ, ਨੈਕਸਟ ਤੁਹਾਨੂੰ ਸੇਮ ਕਲਰ ਦਾ ਇੱਕ ਪੀਸ ਹੈ ਜਿਹੜਾ ਹੋਰ ਮਿਲੇਗਾ ਜੀ, ਸੇਮ ਕਲਰ ਦਾ with ਦੁਪੱਟਾ। ਇਹਨਾਂ ਵਿੱਚ ਕਿਤੇ ਕੋਈ ਡਿਫੈਕਟ ਨਹੀਂ ਹੈਗਾ ਜੀ। ਵੈਸੇ ਇਹ ਮਾਈਨਰ ਡਿਫੈਕਟਡ ਸੂਟ ਨੇ, ਬਟ ਇਹਨਾਂ ਵਿੱਚ ਸਾਨੂੰ ਕਿਤੇ ਕੋਈ ਡਿਫੈਕਟ ਨਜ਼ਰ ਨਹੀਂ ਆਇਆ ਜੀ। ਆਰਾਮ ਨਾਲ ਤੁਹਾਡਾ ਜਿਹੜਾ ਸੂਟ ਆ ਉਹ ਰੈਡੀ ਹੋਏਗਾ। ਕਲਰ ਜੋ ਰਹੇਗਾ skin and onion colour the mix colour ਰਹਿਣ ਵਾਲਾ। ਸੂਟ ਦਾ ਪ੍ਰਾਈਸ ਹੋਏਗਾ ਅਠਾਰਾਂ ਸੌ ਪਝੱਤਰ ਰੁਪਏ ਜੀ। ਅਠਾਰਾਂ ਸੌ ਪਝੱਤਰ ਰੁਪਏ ਦਾ ਤੁਹਾਨੂੰ ਸੂਟ ਮਿਲੇਗਾ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਬ੍ਰਾਂਡ ਰਹੇਗਾ ਜੀ ਰਾਮਟੈਕਸ। ਬਹੁਤ ਪਿਆਰਾ ਪਾਰਟੀ ਵੀਅਰ ਸੂਟ ਰਹਿਣ ਵਾਲਾ ਹੈ ਜੀ with ਦੁਪੱਟਾ। ਅਠਾਰਾਂ ਸੌ ਪਝੱਤਰ ਰੁਪਏ ਦੇ ਵਿੱਚ ਰਾਮਟੈਕਸ brand ਦਾ ਜਿਹੜਾ ਸੂਟ ਆ ਤੁਹਾਨੂੰ ਪਾਰਟੀ ਵੀਅਰ ਸੂਟ ਆ ਉਹ ਮਿਲ ਜਾਏਗਾ ਜੀ। ਇਹ ਤੁਹਾਨੂੰ ਦੋ ਪੀਸ ਆ ਜਿਹੜੇ ਸੇਮ ਮਿਲ ਜਾਣਗੇ। ਜਿਹੜੀਆਂ ਭੈਣਾਂ ਦੀ ਪੈਂਡਿੰਗ ਬੁਕਿੰਗ ਹੈਗੀ ਆ, ਉਹ ਆਪਣੀ ਬੁਕਿੰਗ ਆ ਜਿਹੜੀ ਉਹ ਕਰਵਾ ਸਕਦੀਆਂ ਨੇ ਜੀ। ਕਾਫੀ ਪਿਆਰਾ ਜਿਹੜਾ ਇਹ ਸੂਟ ਆ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਤੁਹਾਨੂੰ ਇਸੇ ਦੇ ਵਿੱਚ ਹੀ ਕਲਰ ਮਿਲੇਗਾ ਜੀ, ਗ੍ਰੀਨ ਕਲਰ ਹੋਏਗਾ। ਨੈਕਸਟ ਜੋ ਤੁਹਾਨੂੰ ਇਸ ਦੇ ਵਿੱਚ ਕਲਰ ਮਿਲਣਾ ਹੈ ਜੀ, ਗ੍ਰੀਨ ਕਲਰ ਹੋਏਗਾ। ਪੈਸਤਾ ਗ੍ਰੀਨ ਕਲਰ ਤੁਹਾਨੂੰ ਇਸ ਦੇ ਵਿੱਚ ਮਿਲੇਗਾ ਜੀ। ਇੱਕ ਕਲਰ ਹੋਰ ਮਿਲੇਗਾ। ਇਸ ਤੇ ਫਰੰਟ ਦੇ ਉੱਪਰ ਤੁਹਾਨੂੰ ਇਸ ਤੋਂ ਇਲਾਵਾ ਵੀ ਜਿਹੜਾ ਹੈਗਾ ਹੋਰ ਵਰਕ ਆ ਜਿਹੜਾ ਉਹ ਮਿਲਣਾ ਜੀ ਫਰੰਟ ਦੇ ਉੱਪਰ। ਕਲਰ ਜੋ ਰਹੇਗਾ ਇਲਾਇਚੀ ਕਲਰ ਹੋਏਗਾ ਜੀ। ਬ੍ਰਾਂਡ ਰਹੇਗਾ ਜੀ ਰਾਮਟੈਕਸ, ਰਾਮਟੈਕਸ brand ਰਹਿਣਾ ਹੈ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਕੰਮ ਮਿਲਣਾ ਹੈ ਜੀ। ਇਸ ਤੇ ਘੇਰੇ ਦੇ ਉੱਪਰ ਕੰਮ ਮਿਲੇਗਾ ਜੀ। ਸ਼ਰਟ ਰਹੇਗੀ ਪਿਓਰ ਮਸਲੀਨ ਸਿਲਕ ਦੀ। ਬ੍ਰਾਂਡ ਰਹੇਗਾ ਜੀ ਰਾਮਟੈਕਸ, ਰਾਮਟੈਕਸ brand ਹੋਏਗਾ ਜੀ। ਫੁੱਲੀ ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਵਰਕ ਮਿਲਣਾ ਹੈ ਜੀ। ਫੁੱਲੀ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਵਰਕ ਮਿਲੇਗਾ ਜੀ। ਬ੍ਰਾਂਡ ਰਹੇਗਾ ਰਾਮਟੈਕਸ। ਨਾਲ ਤੁਹਾਨੂੰ ਮਿਲਣੀ ਹੈ ਜੀ ਨੈਚੁਰਲ ਕਰੇਪ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲੇਗੀ ਜੀ ਨੈਚੁਰਲ ਕਰੇਪ ਦੀ ਬਾਟਮ ਜੀ। ਖੁੱਲੀ ਡੁੱਲੀ ਤੁਹਾਡੀ ਬਾਟਮ ਆ ਜਿਹੜੀ ਉਹ ਰੈਡੀ ਹੋਏਗੀ। ਸੇਮ ਐਜ਼ ਹੀ ਤੁਹਾਨੂੰ ਸ਼ਰਟ ਦਾ ਬੈਕ ਬੈਕ ਮਿਲੇਗਾ ਜੀ। ਸੇਮ ਐਜ਼ ਹੀ ਬੈਕ ਮਿਲਣੀ ਹੈ ਜੀ। ਇਹ ਵਾਲੀ ਹੋਏਗੀ ਬੈਕ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਸੇਮ ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਬੈਕ ਦੇ ਉੱਪਰ ਵੀ ਮਿਲੇਗਾ ਜੀ। ਸੇਮ ਐਜ਼ ਹੀ ਤੁਹਾਨੂੰ ਬੈਕ ਦੇ ਉੱਪਰ ਵੀ ਡਿਜੀਟਲ ਪ੍ਰਿੰਟ ਆ ਜਿਹੜਾ ਉਹ ਮਿਲੇਗਾ ਔਰ ਨਾਲ ਤੁਹਾਨੂੰ ਮਿਲਣਾ ਜੀ ਮਸਲੀਨ ਦਾ ਦੁਪੱਟਾ, ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਜਿਹੜੀ ਹੈਗੀ ਹੈ ਤੁਹਾਨੂੰ ਦੁਪੱਟੇ ਦੇ ਉੱਪਰ ਮਿਲੇਗੀ ਜੀ। ਲੈਚੀ ਕਲਰ ਹੋਏਗਾ ਜੀ, ਲੈਚੀ ਕਲਰ ਰਹਿਣ ਵਾਲਾ ਜੀ। ਵਿਦ ਦੁਪੱਟਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ ਜੀ। ਵਿਦ ਦੁਪੱਟਾ ਸੂਟ ਹੋਏਗਾ, ਪਾਰਟੀ ਵੇਅਰ ਸੂਟ। ਬ੍ਰਾਂਡ ਰਹੇਗਾ ਜੀ ਰਾਮਟੈਕਸ। ਸੂਟ ਦਾ ਪ੍ਰਾਈਸ ਰਹੇਗਾ ਅਠਾਰਾਂ ਸੌ ਪਝੱਤਰ ਰੁਪਏ ਜੀ। ਅਠਾਰਾਂ ਸੌ ਪਝੱਤਰ ਰੁਪਏ ਦੇ ਵਿੱਚ ਸੂਟ ਆ ਜਿਹੜਾ ਇਹ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਅਠਾਰਾਂ ਸੌ ਪਝੱਤਰ ਰੁਪਏ ਦੇ ਵਿੱਚ ਜਿਹੜਾ ਸੂਟ ਆ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਹੋਏਗੀ ਜੀ। ਸਿੰਗਲ ਸੂਟ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਲੱਗੇਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਖਾਦੀ ਦਾ ਆਫ ਵਾਈਟ ਕਲਰ ਹੋਏਗਾ। ਬ੍ਰਾਂਡ ਰਹੇਗਾ ਜੀ ਰਾਮਟੈਕਸ, ਰਾਮਟੈਕਸ brand ਰਹਿਣ ਵਾਲਾ ਜੀ। ਪਿਓਰ ਖਾਦੀ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ ਜੀ।
With dupatta suit ਰਹਿਣ ਵਾਲੇ ਹੋਣਗੇ ਜੀ। ਸਾਰੇ ਦੇ ਸਾਰੇ ਸੂਟ ਜਿਹੜੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਸਾਰੇ ਵਿਦ ਦੁਪੱਟਾ ਸੂਟ ਹੋਣਗੇ ਔਰ ਪਾਰਟੀ ਵੇਅਰ ਸੂਟ ਰਹਿਣ ਵਾਲੇ ਹੋਣਗੇ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਡਿਜ਼ਾਈਨਿੰਗ ਮਿਲਣੀ ਹੈ ਜੀ, ਪੈਂਟੈਕਸ ਵਗੈਰਾ ਪਾ ਕੇ ਲੇਸਾਂ ਦੇ ਨਾਲ ਡਿਜ਼ਾਈਨਿੰਗ ਮਿਲੇਗੀ, ਪਲੱਸ ਤੁਹਾਨੂੰ ਵਰਕ ਮਿਲੇਗਾ ਜੀ। ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਵਰਕ ਮਿਲਣਾ ਹੈ ਜੀ। ਆਫ ਵਾਈਟ ਕਲਰ ਰਹਿਣ ਵਾਲਾ ਜੀ। ਬ੍ਰਾਂਡ ਰਹੇਗਾ ਜੀ ਰਾਮਟੈਕਸ, ਰਾਮਟੈਕਸ brand ਹੋਏਗਾ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਥ੍ਰੈਡ ਵਰਕ ਮਿਲਣਾ ਹੈ ਜੀ ਔਰ ਪੈਨਲ ਮਿਲੇਗਾ ਜੀ। ਪੈਨਲ ਦੇ ਉੱਪਰ ਵੀ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈ ਜੀ, ਪਲੱਸ ਲੇਸਾਂ ਦੇ ਨਾਲ ਵੀ ਜਿਹੜੀ ਹੈਗੀ ਤੁਹਾਨੂੰ ਡਿਜ਼ਾਈਨਿੰਗ ਮਿਲੇਗੀ ਜੀ। ਲੇਸਾਂ ਦੇ ਨਾਲ ਵੀ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਆ। ਫੁੱਲੀ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਵਰਕ ਮਿਲਣਾ ਹੈ ਜੀ। ਤੁਸੀਂ ਇਸ ਨੂੰ ਵਿਦਆਊਟ ਲਾਈਨਿੰਗ ਵੀ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚ ਕਰਵਾ ਸਕਦੇ ਹੋ ਜੀ। ਪਿਓਰ ਖਾਦੀ ਕਾਟਨ ਦਾ ਜਿਹੜਾ ਹੈਗਾ ਤੁਹਾਨੂੰ ਇਹ ਸਟੱਫ ਮਿਲਣਾ ਜੀ। ਪਿਓਰ ਖਾਦੀ ਦਾ ਕਲਰ ਰਹੇਗਾ ਜੀ ਆਫ ਵਾਈਟ, brand ਰਹੇਗਾ ਜੀ ਰਾਮਟੈਕਸ, ਰਾਮਟੈਕਸ brand ਰਹਿਣ ਵਾਲਾ। ਸੇਮ ਐਜ਼ ਤੁਹਾਨੂੰ ਮਿਲਣੀ ਹੈ ਜੀ ਇਸ ਦੀ ਬੈਕ ਔਰ ਬਾਟਮ ਜੀ। ਬੈਕ ਜੋ ਰਹੇਗੀ ਇਸ ਦੀ ਪਲੇਨ ਹੋਏਗੀ ਜੀ, ਪਲੇਨ ਤੁਹਾਨੂੰ ਬੈਕ ਮਿਲੇਗੀ ਔਰ ਪਲੇਨ ਹੀ ਨਾਲ ਤੁਹਾਨੂੰ ਮਿਲਣੀ ਹੈ ਜੀ ਇਸ ਦੀ ਬਾਟਮ। ਨਾਲ ਤੁਹਾਨੂੰ ਪਲੇਨ ਹੀ ਬਾਟਮ ਮਿਲਣੀ ਹੈ, ਪਲੇਨ ਹੀ ਨਾਲ ਤੁਹਾਨੂੰ ਮਿਲਣੀ ਹੈ ਬੈਕ ਔਰ ਨਾਲ ਤੁਹਾਨੂੰ ਮਿਲੇਗਾ ਜੀ ਦੁਪੱਟਾ। ਡਿਜ਼ਾਈਨਰ ਦੁਪੱਟਾ ਹੋਏਗਾ, ਪਿਓਰ ਮਸਲੀਨ ਦਾ ਡਿਜ਼ਾਈਨਰ ਦੁਪੱਟਾ ਹੋਏਗਾ ਜੀ। ਦੁਪੱਟੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਫੁੱਲੀ ਵਰਕ ਮਿਲੇਗਾ, ਪਲੱਸ ਔਰਗੈਂਜ਼ਾ ਲੇਸ ਦੇ ਨਾਲ ਫਿਨਿਸ਼ਿੰਗ ਤੁਹਾਨੂੰ ਮਿਲਣੀ ਹੈ ਜੀ। ਫੁੱਲੀ ਵਰਕ ਆ ਜਿਹੜਾ ਤੁਹਾਨੂੰ ਦੁਪੱਟੇ ਦੇ ਉੱਪਰ ਮਿਲੇਗਾ ਜੀ। ਦੁਪੱਟੇ ਦੇ ਉੱਪਰ ਤੁਹਾਨੂੰ ਫੁੱਲੀ ਵਰਕ ਆ ਜਿਹੜਾ ਉਹ ਮਿਲਣਾ ਹੈ ਜੀ। ਫੁੱਲ ਵਰਕ ਦਾ ਤੁਹਾਨੂੰ ਦੁਪੱਟਾ ਮਿਲੇਗਾ। ਪਾਰਟੀ ਵੇਅਰ ਸੂਟ ਰਹਿਣ ਵਾਲਾ, ਬ੍ਰਾਂਡ ਰਹੇਗਾ ਜੀ ਰਾਮਟੈਕਸ। ਮਾਈਨਰ ਡਿਫੈਕਟਡ ਸੂਟ ਆ, ਬਟ ਇਹਦੇ ਵਿੱਚ ਸਾਨੂੰ ਕਿਤੇ ਕੋਈ ਡਿਫੈਕਟ ਨਜ਼ਰ ਨਹੀਂ ਆਇਆ ਜੀ। ਕਿਤੇ ਵੀ ਸਾਨੂੰ ਕੋਈ ਡਿਫੈਕਟ ਨਜ਼ਰ ਨਹੀਂ ਆਇਆ। ਸੂਟ ਦਾ ਪ੍ਰਾਈਸ ਹੋਏਗਾ ਦੋ ਹਜ਼ਾਰ ਪਝੱਤਰ ਰੁਪਏ ਜੀ। ਦੋ ਹਜ਼ਾਰ ਪਝੱਤਰ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹਿਣ ਵਾਲੀ ਹੈ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੇਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਸਾਰੇ ਦੇ ਸਾਰੇ ਸੂਟ ਜਿਹੜੇ ਰਹਿਣ ਵਾਲੇ ਹੋਣਗੇ ਡਿਜ਼ਾਈਨਰ ਸੂਟ ਹੋਣਗੇ ਔਰ ਸਾਰੇ ਰਾਮਟੈਕਸ ਦੇ ਰਹਿਣ ਵਾਲੇ ਹੋਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਜਾਰਜਟ ਦਾ ਸੂਟ ਹੋਏਗਾ ਵਿਦ ਦੁਪੱਟਾ ਜੀ। ਜਾਰਜਟ ਦਾ ਸੂਟ ਰਹਿਣ ਵਾਲਾ, ਕਲਰ ਰਹੇਗਾ ਰਸਟ, ਰਸਟ ਕਲਰ ਰਹਿਣ ਵਾਲਾ ਜੀ। ਕਾਫੀ ਪਿਆਰਾ ਪੀਸ ਹੈ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਡਿਜੀਟਲ ਪ੍ਰਿੰਟ ਆ ਜਿਹੜਾ ਉਹ ਮਿਲੇਗਾ, ਪਲੱਸ ਸਰਵੋਸਕੀ ਦਾ ਕੰਮ ਮਿਲੇਗਾ। ਬ੍ਰਾਂਡ ਰਹੇਗਾ ਜੀ ਰਾਮਟੈਕਸ। ਡਿਜੀਟਲ ਪ੍ਰਿੰਟ ਆ ਜਿਹੜਾ ਤੁਹਾਨੂੰ ਮਿਲਣਾ ਜੀ ਫਰੰਟ ਦੇ ਉੱਪਰ, ਡਿਜੀਟਲ ਪ੍ਰਿੰਟ ਆ ਜਿਹੜਾ ਤੁਹਾਨੂੰ ਮਿਲਣਾ ਜੀ ਫਰੰਟ ਦੇ ਉੱਪਰ ਔਰ ਸਰਵੋਸਕੀ ਦਾ ਕੰਮ ਮਿਲੇਗਾ। ਬਹੁਤ ਹੀ ਜ਼ਿਆਦਾ light weight and soft stuff ਰਹਿਣ ਵਾਲਾ ਜੀ। ਬ੍ਰਾਂਡ ਰਹੇਗਾ ਜੀ ਰਾਮਟੈਕਸ, ਸਟੱਫ ਹੋਏਗਾ ਜੀ A one, A one stuff ਹੋਏਗਾ ਜੀ। ਜਾਰਜਟ ਦਾ ਬਹੁਤ ਪਿਆਰਾ ਸਟੱਫ ਹੈ ਜੀ। ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਸੇਮ ਐਜ਼ I ਤੁਹਾਨੂੰ ਡਿਜੀਟਲ ਪ੍ਰਿੰਟ ਦੀ ਮਿਲਣੀ ਹੈ ਬੈਕ ਜੀ। ਸੇਮ ਐਜ਼ I ਤੁਹਾਨੂੰ ਮਿਲੇਗੀ ਬੈਕ।
ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਪ੍ਰਿੰਟ ਮਿਲਣਾ ਔਰ ਬਾਜੂ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਸੇਮ ਪ੍ਰਿੰਟ ਹੈ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। ਤਿੰਨ ਮੀਟਰ ਦੀ ਸ਼ਰਟ ਹੋਣੀ ਹੈ ਜੀ, ਨਾਲ ਤੁਹਾਨੂੰ ਮਿਲਣੀ ਹੈ ਕਰੇਬ ਸਿਲਕ ਦੀ ਤਿੰਨ ਮੀਟਰ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲੇਗੀ ਕਰੇਬ ਸਿਲਕ ਦੀ ਤਿੰਨ ਮੀਟਰ ਦੀ ਬਾਟਮ ਰਹਿਣ ਵਾਲੀ ਹੈ ਔਰ ਨਾਲ ਤੁਹਾਨੂੰ ਮਿਲੇਗਾ ਜੀ ਜਾਰਜਟ ਦਾ ਡਿਜ਼ਾਈਨਰ ਦੁਪੱਟਾ। ਲੇਸ ਨਾਲ ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਦੁਪੱਟੇ ਦੇ ਉੱਪਰ ਮਿਲੇਗੀ ਜੀ। ਡਿਜ਼ਾਈਨਰ ਦੁਪੱਟਾ ਹੋਏਗਾ, ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਹੈ ਜਿਹੜੀ ਤੁਹਾਨੂੰ ਦੁਪੱਟੇ ਦੇ ਉੱਪਰ ਮਿਲਣੀ ਹੈ ਜੀ। ਜਾਰਜਟ ਦਾ ਦੁਪੱਟਾ ਹੋਏਗਾ ਜੀ, ਖੁੱਲਾ ਡੁੱਲਾ ਤੁਹਾਨੂੰ ਡਿਜ਼ਾਈਨਰ ਦੁਪੱਟਾ ਜਿਹੜਾ ਹੈਗਾ ਜਾਰਜਟ ਦਾ ਮਿਲੇਗਾ। ਸੂਟ ਦਾ ਪ੍ਰਾਈਸ ਰਹੇਗਾ ਦੋ ਹਜ਼ਾਰ ਰੁਪਏ ਜੀ। ਦੋ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਆ ਉਹ ਮਿਲੇਗਾ ਜੀ। ਸ਼ਿਪਿੰਗ ਵੀ ਫ੍ਰੀ ਰਹੇਗੀ ਦੋ ਸੂਟਾਂ ਦੇ ਉੱਪਰ, ਸਿੰਗਲ ਸੂਟ ਦੇ ਉੱਪਰ ਕੋਈ ਸ਼ਿਪਿੰਗ ਫ੍ਰੀ ਨਹੀਂ ਰਹੇਗੀ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਪਿਓਰ ਬਰਬਰੀ ਮਸਲੀਨ ਦਾ ਤੁਹਾਨੂੰ ਸੂਟ ਮਿਲਣਾ ਹੈ ਜੀ। ਇਸ ਨੂੰ ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚ ਕਰਵਾ ਸਕਦੇ ਹੋ ਜੀ। ਬਹੁਤ ਪਿਆਰਾ ਪੀਸ ਹੈਗਾ, ਪਾਰਟੀ ਵੀਅਰ ਸੂਟ ਰਹਿਣ ਵਾਲਾ ਜੀ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਕੰਮ ਮਿਲੇਗਾ ਜੀ, ਥ੍ਰੈਡ ਪਲੱਸ ਪੈਚ ਦਾ ਕੰਮ ਮਿਲਣਾ। brand ਰਹੇਗਾ ਜੀ ਰਾਮਟੈਕਸ। ਤੁਸੀਂ ਇਸ ਨੂੰ ਵਿਦਆਊਟ ਲਾਈਨਿੰਗ ਵੀ ਸਟਿਚ ਕਰਾ ਸਕਦੇ ਹੋ। ਬਰਬਰੀ ਮਸਲੀਨ ਦਾ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਮਿਲੇਗਾ ਜੀ, ਬਰਬਰੀ ਮਸਲੀਨ ਦਾ। ਬਹੁਤ ਪਿਆਰੀ ਤੁਹਾਨੂੰ ਇਹ ਕਾਟਨ ਆ ਜਿਹੜੀ ਮਿਲੇਗੀ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਫਰੰਟ ਦੇ ਉੱਪਰ ਪੈਨਲ ਮਿਲੇਗਾ, ਨੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਪੈਨਲ ਦੇ ਉੱਪਰ ਪਲੱਸ ਵਰਕ ਮਿਲਣਾ ਹੈ ਜੀ। brand ਰਹੇਗਾ ਰਾਮਟੈਕਸ ਔਰ ਨਾਲ ਤੁਹਾਨੂੰ ਮਿਲਣੀ ਹੈ ਜੀ ਕਰੇਪ ਦੀ ਬਾਟਮ, ਕਰੇਪ ਦੀ ਬਾਟਮ ਔਰ ਬਾਟਮ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਕੰਮ ਮਿਲੇਗਾ ਜੀ। ਇਹ ਵਾਲਾ ਕੰਮ ਆ ਜਿਹੜੀ ਤੁਹਾਡੀ ਬਾਟਮ ਦੇ ਉੱਪਰ ਆਏਗਾ ਜੀ, ਬਾਟਮ ਦੇ ਉੱਪਰ ਵੀ ਤੁਹਾਨੂੰ ਕੰਮ ਮਿਲਣਾ ਹੈ ਜੀ। ਬਹੁਤ ਪਿਆਰਾ ਸੋਬਰ ਤੇ ਸਰਦਾਰੀ ਜਿਹਾ ਸੂਟ ਹੈਗਾ ਜੀ। ਬਾਟਮ ਤੇ ਵੀ ਕੰਮ ਮਿਲੇਗਾ ਔਰ ਨਾਲ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ। ਸੇਮ ਐਜ਼ ਇਹ ਤੁਹਾਨੂੰ ਮਿਲਣੀ ਇਸ ਦੀ ਬੈਕ, ਡਿਜੀਟਲ ਪ੍ਰਿੰਟ ਦੀ ਜਿਹੜੀ ਹੈਗੀ ਹੈ, ਨਾਲ ਤੁਹਾਨੂੰ ਮਿਲਣੀ ਹੈ ਬੈਕ ਜੀ। ਇਹ ਵਾਲੀ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਬੈਕ ਮਿਲੇਗੀ ਜੀ ਔਰ ਨਾਲ ਤੁਹਾਨੂੰ ਮਿਲਣਾ ਜੀ ਟੈਬੀ ਸਿਲਕ ਦਾ ਦੁਪੱਟਾ ਹੋਏਗਾ ਵਿਦ ਲੇਸ ਜੀ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਜਿਹੜੀ ਹੈਗੀ ਤੁਹਾਨੂੰ ਦੁਪੱਟੇ ਦੇ ਉੱਪਰ ਦਿੱਤੀ ਹੋਈ ਮਿਲੇਗੀ ਜੀ। ਟੈਬੀ ਸਿਲਕ ਦਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਇਹ ਮਿਲੇਗਾ ਜੀ। ਟੈਬੀ ਸਿਲਕ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ, ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਹੈ ਜਿਹੜੀ ਉਹ ਦਿੱਤੀ ਹੋਈ ਆ। ਸੂਟ ਦਾ ਪ੍ਰਾਈਸ ਰਹੇਗਾ ਦੋ ਹਜ਼ਾਰ ਪਝੱਤਰ ਰੁਪਏ ਜੀ। ਦੋ ਹਜ਼ਾਰ ਪਝੱਤਰ ਰੁਪਏ ਦੇ ਵਿੱਚ ਤੁਹਾਨੂੰ ਸੋਬਰ ਤੇ ਸਰਦਾਰੀ ਪਾਰਟੀ ਵੇਅਰ ਸੂਟ ਆ ਜਿਹੜਾ ਇਹ ਮਿਲ ਜਾਏਗਾ। ਇਸ ਨੂੰ ਤੁਸੀਂ ਅੱਗੇ ਸਮਰ ਦੇ ਜਿੰਨੇ ਵੀ ਪਾਰਟੀ ਫੰਕਸ਼ਨ ਆਉਂਦੇ ਉਹਨਾਂ ਦੇ ਵਿੱਚ ਵੀ ਵੀਅਰ ਕਰ ਸਕਦੇ ਹੋ ਔਰ ਅੱਜ ਵੀ ਜੇਕਰ ਤੁਹਾਨੂੰ ਕੋਈ ਪਾਰਟੀ ਫੰਕਸ਼ਨ ਆਉਂਦਾ ਤੁਸੀਂ ਉਸ ਦੇ ਲਈ ਵੀ ਇਸ ਨੂੰ ਵੀਅਰ ਕਰ ਸਕਦੇ ਹੋ ਜੀ। ਮੌਸਮ ਦੇ ਅਕੋਰਡਿੰਗ ਬਹੁਤ ਪਿਆਰਾ ਸੂਟ ਹੈਗਾ ਜੀ ਵਿਦ ਦੁਪੱਟਾ। ਪ੍ਰਾਈਸ ਹੋਏਗਾ ਸਿਰਫ ਦੋ ਹਜ਼ਾਰ ਪਝੱਤਰ ਰੁਪਏ। ਮਾਈਨਰ ਡਿਫੈਕਟਡ ਸੂਟ ਹੋ, ਬਟ ਇਹਦੇ ਵਿੱਚ ਕਿਤੇ ਕੋਈ ਡਿਫੈਕਟ ਨਹੀਂ ਹੈਗਾ ਜੀ।
ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲਣਾ ਜੀ, ਜਾਰਜਟ ਦਾ ਸੂਟ ਰਹਿਣ ਵਾਲਾ ਹੈ ਜੀ with ਦੁਪੱਟਾ। ਫੁੱਲੀ ਜਿਹੜਾ ਤੁਹਾਨੂੰ ਵਰਕ ਇਸ ਦੇ ਉੱਪਰ ਮਿਲਣਾ ਹੈ ਜੀ, ਕਿਉਂਕਿ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਸੀ ਭੈਣਾਂ ਦੀ ਜਾਰਜਟ ਦੇ ਸੂਟਾਂ ਦੇ ਲਈ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਫਰੰਟ ਦੇ ਉੱਪਰ ਵੀ ਵਰਕ ਮਿਲੇਗਾ ਜੀ। ਫਰੰਟ ਦੇ ਉੱਪਰ ਵਰਕ ਮਿਲਣਾ। ਸੂਟ ਰਹੇਗਾ ਜੀ ਜਾਰਜਟ ਦਾ, ਸ਼ਰਟ ਦਾ ਸਟੱਫ ਰਹੇਗਾ ਜਾਰਜਟ ਦੀ। ਫਰੰਟ ਦੇ ਉੱਪਰ ਤੁਹਾਨੂੰ ਫੁੱਲੀ ਜਿਹੜਾ ਹੈਗਾ ਥ੍ਰੈਡ ਪਲੱਸ ਹੈਂਡ ਦਾ ਕੰਮ ਮਿਲੇਗਾ ਜੀ। ਟੋਟਲੀ ਥ੍ਰੈਡ ਪਲੱਸ ਹੈਂਡ ਦਾ ਕੰਮ ਮਿਲਣਾ ਜੀ ਔਰ ਫਰੰਟ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਪਲੱਸ ਹੈਂਡ ਦਾ ਕੰਮ ਮਿਲੇਗਾ ਜੀ। ਫੁੱਲੀ ਹੈਂਡ ਦਾ ਕੰਮ ਹੋਏਗਾ ਜੀ, ਫੁੱਲੀ ਸੀਕੁਐਂਸ ਦਾ ਔਰ ਪਲੱਸ ਨਾਟ ਦਾ ਕੰਮ ਕੀਤਾ ਹੋਇਆ, ਪਲੱਸ ਸਰਵੋਸਕੀ ਦਾ ਕੰਮ ਜਿਹੜਾ ਤੁਹਾਨੂੰ ਮਿਲਣਾ ਹੈ ਜੀ। ਔਰ ਇਹ ਵਾਲਾ ਫਲਾਵਰ ਜਿਹੜਾ ਹੈਗਾ ਤੁਹਾਡੇ ਨੈਕ ਉੱਪਰ ਆਏਗਾ ਜੀ, ਇਹਦੇ ਉੱਪਰ ਵੀ ਤੁਹਾਨੂੰ ਫੁੱਲੀ ਵਰਕ ਆ ਜਿਹੜਾ ਉਹ ਮਿਲੇਗਾ ਜੀ। brand ਰਹੇਗਾ ਜੀ ਰਾਮਟੈਕਸ। ਜਾਰਜਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ, ਸੇਮ ਐਜ਼ ਹੀ ਤੁਹਾਨੂੰ ਮਿਲਣੀ ਹੈ ਬੈਕ ਜਿਸ ਦੀ ਪਲੇਨ ਹੋਏਗੀ ਜੀ ਬੈਕ। ਹਾਂਜੀ, ਡਿਜੀਟਲ ਪ੍ਰਿੰਟ ਦੀ ਹੀ ਤੁਹਾਨੂੰ, ਸੌਰੀ, ਡਿਜੀਟਲ ਪ੍ਰਿੰਟ ਦੀ ਹੀ ਤੁਹਾਨੂੰ ਮਿਲਣੀ ਹੈ ਜੀ ਬੈਕ ਔਰ ਸੇਮ ਐਜ਼ ਹੀ ਤੁਹਾਨੂੰ ਮਿਲਣਗੀਆਂ ਜੀ ਬਾਜੂ। ਬਾਜੂ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਅ ਫਲਾਵਰ ਆ ਜਿਹੜੀ ਉਹ ਮਿਲਣਗੀ ਜੀ। ਤਿੰਨ ਮੀਟਰ ਦੀ ਸ਼ਰਟ ਹੈਗੀ ਹੈ, ਬਾਜੂ ਵੱਖਰੀਆਂ ਮਿਲਣਗੀਆਂ, ਤਿੰਨ ਮੀਟਰ ਦੀ ਸ਼ਰਟ ਹੋਏਗੀ। ਨਾਲ ਤੁਹਾਨੂੰ ਮਿਲਣੀ ਹੈ ਜੀ ਕਰੇਪ ਸਿਲਕ ਦੀ ਤਿੰਨ ਮੀਟਰ ਦੀ ਹੀ ਬਾਟਮ ਜੀ। ਕਰੇਪ ਸਿਲਕ ਦੀ ਨਾਲ ਤੁਹਾਨੂੰ ਮਿਲਣੀ ਹੈ ਤਿੰਨ ਮੀਟਰ ਦੀ ਬਾਟਮ, ਤਿੰਨ ਮੀਟਰ ਦੀ ਸ਼ਰਟ, ਫੁੱਲੀ ਵਰਕ ਸ਼ਰਟ ਦੇ ਫਰੰਟ ਦੇ ਉੱਪਰ ਮਿਲੇਗਾ ਔਰ ਨਾਲ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ। ਡਿਜ਼ਾਈਨਰ ਹੋਏਗਾ ਦੁਪੱਟਾ, ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਜਿਹੜੀ ਹੈਗੀ ਤੁਹਾਨੂੰ ਦੁਪੱਟੇ ਦੇ ਉੱਪਰ ਦਿੱਤੀ ਹੋਈ ਮਿਲਣੀ ਹੈ ਜੀ। ਡਿਜੀਟਲ ਪ੍ਰਿੰਟ ਦਾ ਜਾਰਜਟ ਦਾ ਦੁਪੱਟਾ ਹੋਏਗਾ ਜੀ। ਖੁੱਲਾ ਡੁੱਲਾ ਡਿਜੀਟਲ ਪ੍ਰਿੰਟ ਦਾ ਜਾਰਜਟ ਦਾ ਤੁਹਾਨੂੰ ਜਿਹੜਾ ਹੈਗਾ ਇਹ ਦੁਪੱਟਾ ਮਿਲੇਗਾ। ਸੂਟ ਦਾ ਪ੍ਰਾਈਸ ਰਹੇਗਾ ਸਿਰਫ ਦੋ ਹਜ਼ਾਰ ਪਚੱਤਰ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਆ ਜਿਹੜਾ ਮਿਲ ਜਾਏਗਾ। ਮਾਈਨਰ ਡਿਫੈਕਟਡ ਸੂਟ ਹੋਊ, ਬਟ ਇਹਦੇ ਵਿੱਚ ਕਿਤੇ ਕੋਈ ਡਿਫੈਕਟ ਨਹੀਂ ਹੈਗਾ ਜੀ, ਕਿਤੇ ਵੀ ਕੋਈ ਡਿਫੈਕਟ ਨਹੀਂ ਹੈਗਾ ਜੀ। with ਦੁਪੱਟਾ ਜਿਹੜਾ ਸੂਟ ਤੁਹਾਨੂੰ ਮਿਲਣਾ ਜੀ ਦੋ ਹਜ਼ਾਰ ਪਚੱਤਰ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਸੇਮ ਤੁਹਾਨੂੰ ਇੱਕ ਪੀਸ ਇਸ ਦੇ ਵਿੱਚ ਹੋਰ ਮਿਲੇਗਾ ਜੀ, ਕਲਰ ਦਾ ਡਿਫਰੈਂਸ ਰਹਿਣ ਵਾਲਾ ਹੈ, ਲਾਈਟ ਵਾਈਨ ਕਲਰ ਰਹੇਗਾ ਜੀ। ਲਾਈਟ ਵਾਈਨ ਕਲਰ ਦਾ ਸੂਟ ਰਹਿਣ ਵਾਲਾ, ਇਸੇ ਦੇ ਵਿੱਚ ਹੀ ਤੁਹਾਨੂੰ ਇੱਕ ਕਲਰ ਹੋਰ ਮਿਲੇਗਾ ਜੀ ਸੇਮ ਸੂਟ ਦੇ ਵਿੱਚ। ਸੂਟ ਦਾ ਪ੍ਰਾਈਸ ਰਹੇਗਾ ਦੋ ਹਜ਼ਾਰ ਪਚੱਤਰ ਰੁਪਏ ਜੀ। ਦੋ ਹਜ਼ਾਰ ਪਚੱਤਰ ਰੁਪਏ ਦੇ ਵਿੱਚ ਸੂਟ ਹੈ ਜਿਹੜਾ ਇਹ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਬਰਾਊਨ ਕਲਰ ਹੋਏਗਾ ਜੀ। ਬਹੁਤ ਪਿਆਰਾ ਸ਼ੇਡ ਹੈ ਜੀ। ਵੈਸੇ ਰਾਮਟੈਕਸ ਦੇ ਸਾਰੇ ਸ਼ੇਡ ਹੀ ਜਿਹੜੇ ਹੁੰਦੇ ਉਹ ਬੜੇ ਪਿਆਰੇ ਸੋਬਰ ਸੋਬਰ ਕਲਰ ਹੁੰਦੇ ਨੇ ਜੀ। ਲਓ ਜੀ, ਐਦਾਂ ਤੁਹਾਨੂੰ ਸੇਮ ਐਜ਼ I ਤੁਹਾਨੂੰ ਇਸ ਦਾ ਫਰੰਟ ਮਿਲੇਗਾ ਜੀ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਟੋਟਲੀ ਹੈਂਡ ਦਾ ਜਿਹੜਾ ਹੈਗਾ ਉਹ ਕੰਮ ਮਿਲਣਾ ਜੀ। ਟੋਟਲੀ ਹੈਂਡ ਦਾ ਜਿਹੜਾ ਹੈਗਾ ਤੁਹਾਨੂੰ ਕੰਮ ਮਿਲਣਾ, brand ਰਹੇਗਾ ਜੀ ਰਾਮਟੈਕਸ ਔਰ ਫਰੰਟ ਦੇ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ ਡਿਜੀਟਲ ਪ੍ਰਿੰਟ ਪਲੱਸ ਹੈਂਡ ਦਾ ਕੰਮ ਆ ਜਿਹੜਾ ਉਹ ਮਿਲਣਾ ਜੀ।
Digital print plus hand ਦਾ ਜਿਹੜਾ ਟੋਟਲੀ ਕੰਮ ਆ ਜਿਹੜਾ ਤੁਹਾਨੂੰ ਹੈਂਡ ਦਾ ਮਿਲਣਾ ਜਿਸ ਦੇ ਉੱਪਰ। ਕਾਫੀ ਪਿਆਰਾ ਪੀਸ ਹੈ ਜੀ। ਸੇਮ ਐਜ਼ ਦਾ ਤੁਹਾਨੂੰ ਨੈਕ ਦੇ ਉੱਪਰ ਵੀ ਕੰਮ ਮਿਲੇਗਾ। ਸੇਮ ਐਜ਼ ਦਾ ਤੁਹਾਨੂੰ ਨੈਕ ਦੇ ਉੱਪਰ ਵੀ ਕੰਮ ਮਿਲਣਾ। ਬ੍ਰਾਂਡ ਰਹੇਗਾ ਜੀ ਰਾਮਟੈਕਸ, ਰਾਮਟੈਕਸ brand ਰਹੇਗਾ। ਸੇਮ ਐਜ਼ ਹੀ ਤੁਹਾਨੂੰ ਬੈਕ ਮਿਲਣੀ ਹੈ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਫਲਾਵਰ ਮਿਲਣਗੇ, ਡਿਜੀਟਲ ਪ੍ਰਿੰਟ ਮਿਲੇਗਾ ਜੀ ਔਰ ਬਾਜੂ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ। ਮਤਲਬ ਕਿ ਤਿੰਨ ਮੀਟਰ ਦੀ ਸ਼ਰਟ ਹੋਣੀ ਹੈ ਜੀ, ਨਾਲ ਤੁਹਾਨੂੰ ਤਿੰਨ ਮੀਟਰ ਦੀ ਹੀ ਮਿਲਣੀ ਹੈ ਬਾਟਮ ਜੀ। ਨਾਲ ਤੁਹਾਨੂੰ ਤਿੰਨ ਮੀਟਰ ਦੀ ਬਾਟਮ ਮਿਲਣੀ ਹੈ ਜੀ, ਤਿੰਨ ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਸ਼ਰਟ ਔਰ ਨਾਲ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ। ਦੁਪੱਟਾ ਵੀ ਜਿਹੜਾ ਹੈਗਾ ਤੁਹਾਨੂੰ ਜਾਰਜਟ ਦਾ ਮਿਲੇਗਾ ਜੀ। ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ ਜਾਰਜਟ ਦਾ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਦੁਪੱਟੇ ਦੇ ਉੱਪਰ ਦਿੱਤੀ ਹੋਈ ਮਿਲਣੀ ਹੈ ਜੀ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਦੁਪੱਟੇ ਉੱਪਰ ਦਿੱਤੀ ਮਿਲੇਗੀ ਜੀ। ਜਾਰਜਟ ਦਾ ਖੁੱਲਾ ਡੁੱਲਾ ਦੁਪੱਟਾ ਹੋਏਗਾ। ਸੂਟ ਦਾ ਪ੍ਰਾਈਸ ਹੋਏਗਾ ਦੋ ਹਜ਼ਾਰ ਪਝੱਤਰ ਰੁਪਏ ਜੀ। ਦੋ ਹਜ਼ਾਰ ਪਝੱਤਰ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਣਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਦੋ ਹਜ਼ਾਰ ਪਝੱਤਰ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਡਾ ਰਾਮਟੈਕਸ brand ਦਾ ਪਾਰਟੀ ਵੇਅਰ ਸੂਟ ਹੈ ਜਿਹੜਾ ਤੁਹਾਡਾ ਰੈਡੀ ਹੋ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਹਾਂਜੀ, ਨੈਕਸਟ ਜੋ ਤੁਹਾਨੂੰ ਸੂਟ ਮਿਲਣਾ ਜੀ ਰਾਮਟੈਕਸ brand ਦਾ ਹੋਏਗਾ, ਜਾਰਜਟ ਦਾ ਸੂਟ ਰਹਿਣ ਵਾਲਾ ਜੀ। ਰਾਮਟੈਕਸ brand ਹੋਏਗਾ, ਜਾਰਜਟ ਦਾ ਸੂਟ ਰਹਿਣ ਵਾਲਾ ਜੀ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਹੈ ਜਿਹੜਾ ਉਹ ਮਿਲੇਗਾ ਜੀ ਔਰ ਪ੍ਰਿੰਟਿੰਗ ਜਿਹੜੀ ਹੈਗੀ ਤੁਹਾਨੂੰ ਸ਼ਰਟ ਦੇ ਫਰੰਟ ਦੇ ਉੱਪਰ ਮਿਲੇਗੀ ਜੀ। ਕਾਫੀ ਪਿਆਰੀ ਪ੍ਰਿੰਟਿੰਗ ਹੈਗੀ ਹੈ। ਕਲਰ ਹੈਗਾ ਜੀ ਡਾਰਕ ਰਸਟ ਸ਼ੇਡ ਹੈ ਜੀ। ਡਾਰਕ ਰਸਟ ਸ਼ੇਡ ਤੁਹਾਨੂੰ ਮਿਲੇਗਾ ਜੀ। ਬ੍ਰਾਂਡ ਰਹੇਗਾ ਜੀ ਰਾਮਟੈਕਸ, ਰਾਮਟੈਕਸ brand ਰਹੇਗਾ। ਸੇਮ ਐਜ਼ ਤੁਹਾਨੂੰ ਮਿਲਣੀ ਹੈ ਜੀ ਬੈਕ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਉਹ ਮਿਲੇਗਾ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਦਾ ਪ੍ਰਿੰਟ ਆ ਜਿਹੜਾ ਤੁਹਾਨੂੰ ਬੈਕ ਦੇ ਉੱਪਰ ਮਿਲੇਗਾ। ਨਾਲ ਤੁਹਾਨੂੰ ਮਿਲਣੀ ਹੈ ਜੀ ਕਰੇਬ ਸਿਲਕ ਦੀ ਬਾਟਮ। ਨਾਲ ਤੁਹਾਨੂੰ ਮਿਲਣੀ ਹੈ ਕਰੇਬ ਸਿਲਕ ਦੀ ਹੋਏਗੀ ਬਾਟਮ ਔਰ ਨਾਲ ਤੁਹਾਨੂੰ ਮਿਲੇਗਾ ਜੀ ਜਾਰਜਟ ਦਾ ਦੁਪੱਟਾ ਜੀ। ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ ਜਾਰਜਟ ਦਾ। ਬਹੁਤ ਪਿਆਰਾ ਕਲਰ ਹੈਗਾ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਹੈ ਜਿਹੜੀ ਉਹ ਦਿੱਤੀ ਹੋਈ ਹੈ ਜੀ। ਲੇਸ ਨਾਲ ਪ੍ਰੋਪਰ ਫਿਨਿਸ਼ਿੰਗ ਹੈ ਜਿਹੜੀ ਉਹ ਤੁਹਾਨੂੰ ਦੁਪੱਟੇ ਉੱਪਰ ਦਿੱਤੀ ਹੋਈ ਮਿਲੇਗੀ ਜੀ। ਬਹੁਤ ਪਿਆਰਾ ਸੂਟ ਹੈ ਜੀ, with ਦੁਪੱਟਾ ਸੂਟ ਰਹਿਣ ਵਾਲਾ। ਸੂਟ ਦਾ ਪ੍ਰਾਈਸ ਹੋਏਗਾ ਅਠਾਰਾਂ ਸੌ ਪੰਜਾਹ ਰੁਪਏ ਜੀ। ਅਠਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਵਿਦ ਦੁਪੱਟਾ ਸੂਟ ਹੋਏਗਾ। ਅਠਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਪੀਸ ਹੈਗਾ ਜੀ, ਵਿਦ ਦੁਪੱਟਾ ਸੂਟ ਰਹੇਗਾ ਅਠਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਪਿਓਰ ਮਸਲੀਨ ਸਿਲਕ ਦਾ ਪਾਰਟੀ ਵੇਅਰ ਸੂਟ ਰਹਿਣ ਵਾਲਾ, ਜਿਸ ਦੇ ਉੱਪਰ ਤੁਹਾਨੂੰ ਟੋਟਲੀ ਹੈਂਡ ਦਾ ਜਿਹੜਾ ਹੈਗਾ ਉਹ ਕੰਮ ਮਿਲਣਾ ਹੈ ਜੀ। ਕਾਫੀ ਪਿਆਰਾ ਸੂਟ ਹੈਗਾ ਜੀ, ਵਿਦ ਦੁਪੱਟਾ ਸੂਟ ਹੈ ਜੀ। ਵਿਦ ਦੁਪੱਟਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ ਹੈ ਜੀ। ਪੂਰਾ ਪੀਸ ਖੋਲ ਕੇ ਚੈੱਕ ਕਰਵਾ ਦਿੰਦੇ ਆ ਜੀ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਕੰਮ ਮਿਲਣਾ ਹੈ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਕੰਮ ਮਿਲੇਗਾ, ਫੁੱਲੀ ਹੈਂਡ ਦਾ ਕੰਮ ਹੋਏਗਾ ਜੀ ਘੇਰੇ ਦੇ ਉੱਪਰ। ਕਲਰ ਜੋ ਰਹੇਗਾ ਜੀ ਇਸ ਦਾ ਅਨੀਅਨ ਕਲਰ ਹੋਏਗਾ ਜੀ, ਅਨੀਅਨ ਕਲਰ ਹੋਏਗਾ ਜੀ। ਇਸ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਕੰਮ ਮਿਲੇਗਾ ਜੀ, ਫੁੱਲੀ ਹੈਂਡ ਦਾ ਜਿਹੜਾ ਹੈਗਾ ਕੰਮ ਹੋਏਗਾ। ਪਿਓਰ ਮਸਲੀਨ ਦਾ ਰਹਿਣ ਵਾਲਾ ਜੀ। ਪਿਓਰ ਮਸਲੀਨ ਦਾ ਡਿਜੀਟਲ ਪ੍ਰਿੰਟ ਦਾ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਆ ਤੁਹਾਨੂੰ ਮਿਲੇਗਾ ਜੀ। ਡਿਜੀਟਲ ਪ੍ਰਿੰਟ ਦਾ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸੇਮ ਐਜ਼ ਹੀ ਤੁਹਾਨੂੰ ਮਿਲਣੀ ਹੈ ਜੀ ਬੈਕ।
ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਉਹ ਮਿਲੇਗਾ ਜੀ। ਪਿਓਰ ਮਸਲੀਨ ਦੀ ਹੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ, ਪਿਓਰ ਮਸਲੀਨ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। ਨਾਲ ਪਿਓਰ ਮਸਲੀਨ ਦੀ ਹੀ ਤੁਹਾਨੂੰ ਬਾਟਮ ਮਿਲੇਗੀ, ਪਿਓਰ ਮਸਲੀਨ ਦੀ ਹੀ ਤੁਹਾਨੂੰ ਮਿਲਣੀ ਹੈ ਸ਼ਰਟ, ਨਾਲ ਪਿਓਰ ਮਸਲੀਨ ਦਾ ਹੀ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ। ਘੇਰੇ ਦੇ ਉੱਪਰ ਮਿਲੇਗਾ ਹੈਂਡ ਵਰਕ, ਡਿਜੀਟਲ ਪ੍ਰਿੰਟ ਦਾ ਮੈਚਿੰਗ ਸੂਟ ਹੋਏਗਾ with ਦੁਪੱਟਾ, ਲੇਸ ਨਾਲ ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਦੁਪੱਟੇ ਦੇ ਉੱਪਰ ਦਿੱਤੀ ਹੋਈ ਮਿਲਣੀ ਹੈ ਜੀ। ਕਾਫੀ ਪਿਆਰਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਹੀ ਮਿਲਣਾ ਹੈ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਪਿਓਰ ਮਸਲੀਨ ਦਾ। ਸੂਟ ਦਾ ਪ੍ਰਾਈਸ ਰਹੇਗਾ ਸਤਾਰਾਂ ਸੌ ਪਝੱਤਰ ਰੁਪਏ ਜੀ। ਸਤਾਰਾਂ ਸੌ ਪਝੱਤਰ ਰੁਪਏ ਦੇ ਵਿੱਚ ਤੁਹਾਨੂੰ ਵਿਦ ਦੁਪੱਟਾ ਜਿਹੜਾ ਇਹ ਪਿਓਰ ਮਸਲੀਨ ਦਾ ਸੂਟ ਆ ਇਹ ਮਿਲ ਜਾਏਗਾ ਜੀ। ਦੋ ਸੂਟਾਂ ਦੀ ਸ਼ਿਪਿੰਗ ਫ੍ਰੀ ਹੋਏਗੀ ਜੀ, ਇੱਕ ਸੂਟ ਦੇ ਉੱਪਰ ਜਿਹੜੀ ਸ਼ਿਪਿੰਗ ਆ ਉਹ ਲੱਗੇਗੀ ਜੀ। ਸੂਟ ਦਾ ਪ੍ਰਾਈਸ ਰਹੇਗਾ ਸਤਾਰਾਂ ਸੌ ਪਝੱਤਰ ਰੁਪਏ ਜੀ। ਸਤਾਰਾਂ ਸੌ ਪਝੱਤਰ ਰੁਪਏ ਦਾ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਮੈਚਿੰਗ ਸੂਟ ਹੋਏਗਾ ਪਿਓਰ ਮਸਲੀਨ ਦਾ ਸਤਾਰਾਂ ਸੌ ਪਝੱਤਰ ਰੁਪਏ ਦੇ ਵਿੱਚ with ਦੁਪੱਟਾ ਜੀ। ਨੈਕਸਟ ਜੋ ਤੁਹਾਨੂੰ ਮਿਲਣ ਵਾਲਾ ਜੀ, ਪਿਓਰ ਜਾਰਜਟ ਦਾ ਮਸਟਰਡ ਸ਼ੇਡ ਦਾ ਤੁਹਾਨੂੰ ਸੂਟ ਹੈ ਜਿਹੜਾ ਇਹ ਮਿਲੇਗਾ ਜੀ। ਪਿਓਰ ਜਾਰਜਟ ਦਾ ਮਸਟਰਡ ਸ਼ੇਡ ਦਾ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਣਾ ਜੀ। ਸੇਮ ਐਜ਼ ਇਹ ਤੁਹਾਨੂੰ ਫਰੰਟ ਬੈਕ ਮਿਲਣਾ ਜੀ, ਡਿਜੀਟਲ ਪ੍ਰਿੰਟ ਦਾ ਫਰੰਟ ਮਿਲਣਾ ਜੀ, ਸੇਮ ਐਜ਼ ਇਹ ਤੁਹਾਨੂੰ ਮਿਲਣੀ ਹੈ ਜੀ ਬੈਕ। ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਫਰੰਟ ਮਿਲਣਾ ਜੀ, ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ same as a digital print ਆ ਉਹ ਮਿਲੇਗਾ ਜੀ। ਅੰਬੀਆਂ ਵਾਲਾ ਪ੍ਰਿੰਟ ਆ ਜਿਹੜਾ ਤੁਹਾਨੂੰ ਮਿਲਣਾ ਹੈ ਜੀ, ਸੇਮ ਐਜ਼ ਇਹ ਤੁਹਾਨੂੰ ਮਿਲਣੀ ਹੈ ਜੀ ਬੈਕ। ਅੰਬੀਆਂ ਵਾਲਾ ਜਿਹੜਾ ਹੈਗਾ ਪ੍ਰਿੰਟ ਆ ਤੁਹਾਨੂੰ ਮਿਲਣਾ ਜੀ, ਸੇਮ ਐਜ਼ ਇਹ ਤੁਹਾਨੂੰ ਮਿਲਣੀ ਹੈ ਬੈਕ। ਇਹ ਵਾਲੀ ਤੁਹਾਨੂੰ ਮਿਲੇਗੀ ਜੀ ਬੈਕ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਸੇਮ ਪ੍ਰਿੰਟ ਆ ਜਿਹੜਾ ਤੁਹਾਨੂੰ ਬੈਕ ਦੇ ਉੱਪਰ ਵੀ ਮਿਲੇਗਾ। ਕਲਰ ਰਹੇਗਾ ਜੀ ਮਸਟਰਡ ਸ਼ੇਡ ਹੋਏਗਾ। ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ, ਨਾਲ ਤੁਹਾਨੂੰ ਮਿਲੇਗੀ ਪਿਓਰ ਮਸਲੀਨ ਦੀ ਬਾਟਮ ਹੋਏਗੀ ਜੀ, ਪਿਓਰ ਮਸਲੀਨ ਸਿਲਕ ਦੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਔਰ ਨਾਲ ਤੁਹਾਨੂੰ ਮਿਲੇਗਾ ਜੀ ਦੁਪੱਟਾ। ਨਾਲ ਤੁਹਾਨੂੰ ਮਿਲਣਾ ਹੈ ਦੁਪੱਟਾ, ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਹੈ ਜਿਹੜੀ ਤੁਹਾਨੂੰ ਦਿੱਤੀ ਹੋਈ ਮਿਲਣੀ ਹੈ ਜੀ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਦੁਪੱਟੇ ਉੱਪਰ ਦਿੱਤੀ ਮਿਲੇਗੀ। ਜਾਰਜਟ ਦਾ ਦੁਪੱਟਾ ਹੋਏਗਾ, ਖੁੱਲਾ ਡੁੱਲਾ ਦੁਪੱਟਾ ਹੋਏਗਾ, ਜਾਰਜਟ ਦਾ ਸੂਟ ਹੋਏਗਾ, ਮਤਲਬ ਕਿ ਜਾਰਜਟ ਦੀ ਸ਼ਰਟ ਰਹੇਗੀ, ਜਾਰਜਟ ਦਾ ਦੁਪੱਟਾ ਰਹੇਗਾ ਤੇ ਨਾਲ ਤੁਹਾਨੂੰ ਮਸਲੀਨ ਸਿਲਕ ਦੀ ਮਿਲਣੀ ਹੈ ਬਾਟਮ ਜੀ। ਨਾਲ ਤੁਹਾਨੂੰ ਮਿਲਣੀ ਹੈ ਮਸਲੀਨ ਸਿਲਕ ਦੀ ਬਾਟਮ। ਸੂਟ ਦਾ ਜੋ ਪ੍ਰਾਈਸ ਰਹੇਗਾ ਅਠਾਰਾਂ ਸੌ ਰੁਪਏ ਜੀ। ਅਠਾਰਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਵਿਦ ਦੁਪੱਟਾ ਉਹ ਮਿਲ ਜਾਏਗਾ ਜੀ। ਵਿਦ ਦੁਪੱਟਾ ਸੂਟ ਆ ਜਿਹੜਾ ਤੁਹਾਨੂੰ ਅਠਾਰਾਂ ਸੌ ਰੁਪਏ ਦੇ ਵਿੱਚ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਬਹੁਤ ਪਿਆਰਾ ਸੂਟ ਹੈ ਜੀ, ਮੈਚਿੰਗ ਸੂਟ ਵਿਦ ਦੁਪੱਟਾ ਜੀ। ਅਠਾਰਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਟੈਬੀ ਲਾਈਨਿੰਗ ਦੀ ਤਰ੍ਹਾਂ ਇਹ ਔਰਗੈਂਜ਼ਾ ਦਾ ਸਟੱਫ ਹੋਏਗਾ ਜੀ। ਬ੍ਰਾਂਡ ਰਹੇਗਾ ਜੀ ਰਾਮਟੈਕਸ, ਰਾਮਟੈਕਸ brand ਰਹੇਗਾ, with ਦੁਪੱਟਾ ਸੂਟ ਰਹਿਣ ਵਾਲਾ ਜੀ। ਕਲਰ ਵੀ ਬਹੁਤ ਹੀ ਪਿਆਰਾ ਹੈ ਜੀ, ਸੋਬਰ ਜਿਹਾ ਸ਼ੇਡ ਤੁਹਾਨੂੰ ਮਿਲਣਾ ਹੈ ਜਿਸ ਦਾ।
ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ ਡਿਜੀਟਲ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਜੀ। ਘੇਰੇ ਦੇ ਉੱਪਰ ਤੁਹਾਨੂੰ ਮਿਲਣਾ ਜੀ ਡਿਜੀਟਲ ਪ੍ਰਿੰਟ। ਟੈਬੀ ਔਰਗੈਂਜ਼ਾ ਦਾ ਤੁਹਾਨੂੰ ਇਹ ਸੂਟ ਮਿਲਣਾ ਜੀ। ਬਹੁਤ ਪਿਆਰਾ ਸੂਟ ਹੈ ਜੀ। ਨੈਕ ਤੱਕ ਤੁਹਾਨੂੰ ਜਿਹੜਾ ਹੈਗਾ ਡਿਜੀਟਲ ਪ੍ਰਿੰਟ ਆ ਜਿਹੜਾ ਇਹ ਮਿਲੇਗਾ ਜੀ। ਸੇਮ ਐਜ਼ ਹੀ ਤੁਹਾਨੂੰ ਰਾਮਟੈਕਸ brand ਦਾ ਸਟੱਫ ਆ ਜਿਹੜਾ ਮਿਲੇਗਾ ਜੀ। ਸੇਮ ਐਜ਼ ਹੀ ਮਿਲਣੀ ਹੈ ਤੁਹਾਨੂੰ ਬੈਕ ਔਰ ਬਾਜੂ ਜੀ। ਤਿੰਨ ਮੀਟਰ ਦੀ ਸ਼ਰਟ ਹੈਗੀ ਹੈ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀ ਹੋਏਗੀ ਬੈਕ ਜੀ। ਇਹ ਵਾਲੀ ਹੋਏਗੀ ਬੈਕ, ਇਹ ਵਾਲੀ ਰਹਿਣ ਵਾਲੀਆਂ ਹੋਣਗੀਆਂ ਬਾਜੂ। ਨਾਲ ਤੁਹਾਨੂੰ ਮਿਲਣੀ ਹੈ ਜੀ ਕਰੇਪ ਸਿਲਕ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲੇਗੀ ਜੀ ਕਰੇਪ ਸਿਲਕ ਦੀ ਤੁਹਾਨੂੰ ਮਿਲਣੀ ਹੈ ਜੀ ਬਾਟਮ। ਕਰੇਪ ਸਿਲਕ ਦੀ ਬਾਟਮ ਹੋਏਗੀ। ਤਿੰਨ ਮੀਟਰ ਦੀ ਸ਼ਰਟ ਹੋਏਗੀ, ਤਿੰਨ ਮੀਟਰ ਦੀ ਹੀ ਹੋਏਗੀ ਬਾਟਮ। ਔਰ ਨਾਲ ਤੁਹਾਨੂੰ ਮਿਲਣਾ ਜੀ ਦੁਪੱਟਾ। ਨਾਲ ਤੁਹਾਨੂੰ ਮਿਲਣਾ ਜੀ ਦੁਪੱਟਾ। ਖੁੱਲ੍ਹਾ ਡੁੱਲ੍ਹਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਖੁੱਲ੍ਹਾ ਡੁੱਲ੍ਹਾ ਦੁਪੱਟਾ ਮਿਲੇਗਾ ਜੀ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਦਿੱਤੀ ਹੋਈ ਮਿਲਣੀ ਹੈ ਜੀ। ਦੁਪੱਟੇ ਦੇ ਉੱਪਰ ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਦਿੱਤੀ ਹੋਈ ਮਿਲੇਗੀ ਜੀ। ਬਹੁਤ ਪਿਆਰਾ ਡਿਜ਼ਾਈਨਰ ਸੂਟ ਰਹਿਣ ਵਾਲਾ। ਸੂਟ ਦਾ ਪ੍ਰਾਈਸ ਹੋਏਗਾ ਜੀ ਇੱਕੀ ਸੌ ਰੁਪਏ। ਇੱਕੀ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਵਿਦ ਦੁਪੱਟਾ ਸੂਟ ਹੋਏਗਾ, ਪ੍ਰਾਈਸ ਹੋਏਗਾ ਜੀ ਇੱਕੀ ਸੌ ਰੁਪਏ। ਇੱਕੀ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ। ਮਾਈਨਰ ਡਿਫੈਕਟਡ ਸੂਟ ਰਹਿਣ ਵਾਲਾ ਹੈ, ਬਟ ਇਸ ਦੇ ਵਿੱਚ ਡਿਫੈਕਟ ਕਿਤੇ ਕੋਈ ਨਹੀਂ ਹੈਗਾ ਜੀ। ਕਿਤੇ ਕੋਈ ਡਿਫੈਕਟ ਨਹੀਂ ਹੈਗਾ। ਸੂਟ ਦਾ ਪ੍ਰਾਈਸ ਜੋ ਰਹਿਣ ਵਾਲਾ ਹੈਗਾ ਜੀ ਇਸ ਦਾ ਇੱਕੀ ਸੌ ਰੁਪਏ ਜਿਹੜਾ ਸੂਟ ਦਾ ਪ੍ਰਾਈਸ ਹੋਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਟੈਬੀ ਔਰਗੈਂਜ਼ਾ ਦਾ ਤੁਹਾਨੂੰ ਸੂਟ ਮਿਲੇਗਾ ਜੀ। ਬਹੁਤ ਪਿਆਰਾ, ਕਢਾਈਆਂ ਨਾਲੋਂ ਹਟ ਕੇ ਕਾਫੀ ਪਿਆਰਾ ਡਿਜ਼ਾਈਨਰ ਸੂਟ ਰਹਿਣ ਵਾਲਾ ਜੀ। ਪ੍ਰਾਈਸ ਰਹੇਗਾ ਇੱਕੀ ਸੌ ਰੁਪਏ, ਪਾਰਟੀ ਵੇਅਰ ਸੂਟ ਰਹਿਣ ਵਾਲਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਸੂਟ ਹੈ ਜੀ। ਇਸ ਦੇ ਵਿੱਚ ਤੁਹਾਨੂੰ ਮਿਲਣਗੇ ਦੋ ਕਲਰ। ਰਾਮਟੈਕਸ brand ਰਹਿਣ ਵਾਲਾ, ਵਿਦ ਦੁਪੱਟਾ ਸੂਟ ਰਹਿਣ ਵਾਲੇ ਆ ਜੀ। ਸਟੱਫ ਜੋ ਤੁਹਾਨੂੰ ਮਿਲਣਾ ਹੈ ਜਿਸ ਦਾ ਔਰਗੈਂਜ਼ਾ ਟਾਈਪ ਇਹਦਾ ਸਟੱਫ ਹੈਗਾ ਜੀ। ਕਾਫੀ ਪਿਆਰਾ ਸਟੱਫ ਹੈ ਜੀ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਹੈ ਜਿਹੜਾ ਘੇਰੇ ਦੇ ਉੱਪਰ ਮਿਲਣਾ ਹੈ ਜੀ। ਕਲਰ ਰਹੇਗਾ ਸਕਿਨ ਜੀ। ਸਕਿਨ ਜਿਹੜਾ ਹੈਗਾ ਇਸ ਦਾ ਕਲਰ ਤੁਹਾਨੂੰ ਮਿਲੇਗਾ ਜੀ। ਇਹ ਵਾਲਾ ਇੱਥੋਂ ਤੁਹਾਡਾ ਜਿਹੜਾ ਹੈਗਾ ਉਹ ਨੈਕ ਰੈਡੀ ਹੋਏਗਾ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਇੱਥੋਂ ਨੈਕ ਬਣੇਗਾ ਜੀ ਤੁਹਾਡਾ। ਸਟੱਫ ਜੋ ਰਹਿਣ ਵਾਲਾ ਹੈਗਾ ਜਿਸ ਦਾ ਸਟੱਫ ਜੋ ਹੋਏਗਾ ਜੀ, ਟੈਬੀ ਦੀ ਤਰ੍ਹਾਂ ਇਸ ਦਾ ਸਟੱਫ ਹੈਗਾ ਜੀ। ਟੈਬੀ ਔਰਗੈਂਜ਼ਾ ਦੀ ਤਰ੍ਹਾਂ ਇਸ ਦਾ ਸਟੱਫ ਹੈ ਜੀ। ਇਹ ਜਿਹੜੀ ਕੰਨੀ ਹੋਏਗੀ ਜੀ ਇਸ ਦੀ, ਕੰਨੀ ਦੇ ਉੱਪਰ ਜਾ ਕੇ ਤੁਹਾਨੂੰ ਇਸ ਤਰੀਕੇ ਨਾਲ ਜਿਹੜਾ ਹੈਗਾ ਉਹ ਡਿਫੈਕਟ ਮਿਲੇਗਾ ਜੀ ਕੰਨੀ ਦੇ ਉੱਪਰ, ਬਟ ਇਹਦਾ ਇਸ਼ੂ ਕੋਈ ਨਹੀਂ ਹੈਗਾ ਕਿਉਂਕਿ ਇਹਨੇ ਕਟਿੰਗ ਦੇ ਵਿੱਚ ਹੈ ਜਿਹੜਾ ਉਹ ਨਿਕਲ ਜਾਣਾ। ਬਿਲਕੁਲ ਲਾਸਟ ਤੇ ਆਏਗਾ ਜੀ, ਕੰਨੀ ਤੇ ਹੋਏਗਾ ਬਿਲਕੁਲ। ਸੇਮ ਐਜ਼ ਹੀ ਤੁਹਾਨੂੰ ਜਿਹੜੀ ਹੈਗੀ ਉਹ ਬੈਕ ਮਿਲੇਗੀ ਜੀ। ਸੇਮ ਐਜ਼ ਹੀ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਮਿਲਣੀ ਹੈ ਜੀ ਬੈਕ। ਬਹੁਤ ਪਿਆਰੀ ਤੁਹਾਨੂੰ ਮਿਲਣੀ ਹੈ ਇਸ ਦੀ ਬੈਕ। ਔਰ ਘੇਰੇ ਦੇ ਉੱਪਰ ਵੀ ਤੁਹਾਨੂੰ same as a digital print ਹੈ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਵੀ ਮਿਲੇਗਾ ਜੀ। ਔਰ ਨਾਲ ਤੁਹਾਨੂੰ ਮਿਲਣੀ ਹੈ ਜੀ ਕਰੇਪ ਸਿਲਕ ਦੀ ਪਲੇਨ ਬਾਟਮ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਤਿੰਨ ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ। ਬਹੁਤ ਪਿਆਰਾ ਪੀਸ ਹੈਗਾ ਜੀ। ਟੈਬੀ ਔਰਗੈਂਜ਼ਾ ਦੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ। ਬਹੁਤ ਪਿਆਰਾ ਸਟੱਫ ਹੈਗਾ, ਵਿਦ ਦੁਪੱਟਾ ਹੋਏਗਾ ਜੀ। ਨਾਲ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ। ਖੁੱਲ੍ਹਾ ਡੁੱਲ੍ਹਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲੇਗਾ ਜੀ।
ਪ੍ਰੋਪਰ ਜਿਹੜੀ ਹੈਗੀ ਤੁਹਾਨੂੰ ਔਰਗੈਂਜ਼ਾ ਲੇਸ ਦੇ ਨਾਲ ਫਿਨਿਸ਼ਿੰਗ ਤੁਹਾਨੂੰ ਮਿਲਣੀ ਹੈ ਜੀ। ਦੁਪੱਟੇ ਦੇ ਉੱਪਰ ਖੁੱਲਾ ਡੁੱਲਾ ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਦੁਪੱਟਾ ਜੋ ਰਹੇਗਾ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਬਹੁਤ ਪਿਆਰਾ ਦੁਪੱਟਾ ਜੀ, ਕਢਾਈਆਂ ਨਾਲੋਂ ਹਟ ਕੇ ਕਾਫੀ ਪਿਆਰਾ ਸੂਟ ਹੋਏਗਾ। ਪ੍ਰਾਈਸ ਰਹੇਗਾ ਇੱਕੀ ਸੌ ਰੁਪਏ ਜੀ। ਇੱਕੀ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ। ਇਸ ਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲਣਾ ਜੀ। ਇਸ ਦੇ ਵਿੱਚ ਕਲਰ ਜੋ ਤੁਹਾਨੂੰ ਮਿਲੇਗਾ, ਇੱਕ ਕਲਰ ਹੋਰ ਮਿਲੇਗਾ ਜੀ, ਪਿੰਕ ਸ਼ੇਡ। ਇਸ ਦੇ ਵਿੱਚ ਇੱਕ ਕਲਰ ਤੁਹਾਨੂੰ ਮਿਲਣਾ ਹੈ ਜੀ, ਪਿੰਕ ਸ਼ੇਡ ਤੁਹਾਨੂੰ ਮਿਲਣਾ ਹੈ ਜੀ, ਬੇਬੀ ਪਿੰਕ ਕਲਰ ਮਿਲੇਗਾ ਜੀ। ਉਹ ਵਾਲਾ ਸ਼ੇਡ ਸੀਗਾ ਸਕਿਨ ਕਲਰ ਜੀ, ਉਹ ਵੀ ਬਹੁਤ ਪਿਆਰਾ ਲੱਗ ਰਿਹਾ ਔਰ ਪਿੰਕ ਸ਼ੇਡ ਵੀ ਬਹੁਤ ਪਿਆਰਾ ਲੱਗ ਰਿਹਾ। ਸਟੱਫ ਹੀ ਬਹੁਤ ਜ਼ਿਆਦਾ ਪਿਆਰਾ ਹੈ ਜੀ, ਇਸ ਦਾ ਸਟੱਫ ਬਹੁਤ ਜ਼ਿਆਦਾ ਪਿਆਰਾ ਹੈ ਜੀ। ਸੇਮ ਐਜ਼ ਦਾ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਡਿਜੀਟਲ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਜੀ ਔਰ ਫਰੰਟ ਦੇ ਉੱਪਰ ਨੈਕ ਦੇ ਉੱਪਰ ਵੀ ਆਏਗਾ ਜੀ। ਸੇਮ ਐਜ਼ ਅ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਨੈਕ ਦੇ ਉੱਪਰ ਵੀ ਮਿਲਣਾ ਹੈ ਜੀ। brand ਰਹੇਗਾ ਰਾਮਟੈਕਸ, ਰਾਮਟੈਕਸ brand ਰਹੇਗਾ। ਸੇਮ ਐਜ਼ ਤੁਹਾਨੂੰ ਮਿਲਣੀ ਹੈ ਜੀ ਬੈਕ, ਸੇਮ ਐਜ਼ ਤੁਹਾਨੂੰ ਬੈਕ ਮਿਲੇਗੀ ਜੀ। ਬੈਕ ਦੇ ਉੱਪਰ ਵੀ ਤੁਹਾਨੂੰ same as a digital print ਆ ਜਿਹੜਾ ਉਹ ਮਿਲੇਗਾ। ਨਾਲ ਤੁਹਾਨੂੰ ਬੇਬੀ ਪਿੰਕ ਕਲਰ ਦੀ ਮਿਲਣੀ ਹੈ ਜੀ ਕਰੇਪ ਸਿਲਕ ਦੀ ਬਾਟਮ ਜੀ। ਕਰੇਪ ਸਿਲਕ ਦੀ ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ, ਡਿਜੀਟਲ ਪ੍ਰਿੰਟ ਦੀ ਹੀ ਤੁਹਾਨੂੰ ਮਿਲਣੀ ਹੈ ਨਾਲ ਸ਼ਰਟ ਜੀ। ਬਹੁਤ ਪਿਆਰਾ ਹੋਏਗਾ ਪੀਸ ਔਰ ਨਾਲ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ। ਨਾਲ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ, ਖੁੱਲਾ ਡੁੱਲਾ ਕਾਫੀ ਪਿਆਰਾ ਦੁਪੱਟਾ ਹੈਗਾ ਜੀ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਜਿਹੜੀ ਹੈਗੀ ਤੁਹਾਨੂੰ ਦੁਪੱਟੇ ਦੇ ਉੱਪਰ ਦਿੱਤੀ ਹੋਈ ਮਿਲੇਗੀ ਜੀ। ਬਹੁਤ ਪਿਆਰਾ ਦੁਪੱਟਾ ਹੈਗਾ। ਸੂਟ ਦਾ ਪ੍ਰਾਈਸ ਹੋਏਗਾ ਜੀ ਇੱਕੀ ਸੌ ਰੁਪਏ। ਇੱਕੀ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਕਾਫੀ ਪਿਆਰਾ ਸੂਟ ਹੈਗਾ ਜਿਹੜਾ ਤੁਹਾਨੂੰ ਮਿਲ ਜਾਏਗਾ ਇੱਕੀ ਸੌ ਰੁਪਏ ਦੇ ਵਿੱਚ। ਕਲਰ ਰਹੇਗਾ ਬੇਬੀ ਪਿੰਕ, ਸਟਾਫ ਰਹੇਗਾ ਜੀ ਟੈਬੀ ਔਰਗੈਂਜ਼ਾ ਦਾ, brand ਰਹੇਗਾ ਜੀ ਰਾਮਟੈਕਸ। ਬਹੁਤ ਪਿਆਰਾ ਸਟਾਫ ਹੈਗਾ ਜੀ। ਇਸ ਦੇ ਵਿੱਚ ਤੁਹਾਨੂੰ ਦੋ ਕਲਰ ਮਿਲਣੇ ਆ ਜੀ। ਐਵਰਗ੍ਰੀਨ ਸੂਟ ਹੈ ਜੀ, ਐਵਰਗ੍ਰੀਨ ਬਹੁਤ ਪਿਆਰਾ ਸੂਟ ਹੈਗਾ। ਇੱਕੀ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਆ ਮਿਲ ਜਾਏਗਾ ਜੀ। ਦੋ ਸੂਟਾਂ ਤੇ ਸ਼ਿਪਿੰਗ ਵੀ ਫ੍ਰੀ ਹੋਏਗੀ ਜੀ, ਇੱਕ ਸੂਟ ਦੇ ਉੱਪਰ ਜਿਹੜੀ ਸ਼ਿਪਿੰਗ ਆ ਉਹ ਲੱਗੇਗੀ ਜੀ। ਜਿਹੜੀਆਂ ਭੈਣਾਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।